ਇਹ ਜੀ ਪੰਜਾਬ ਸਰਕਾਰ ਦੀ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਹੈ ਅਤੇ ਅਪਕਮਿੰਗ ਲੋਕ ਸਭਾ ਇਲੈਕਸ਼ਨਸ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਊਸ਼ਾ ਮਾਤਾ ਮੰਦਿਰ ਕੋਲ ਟੀ ਪੁਆਇੰਟ ਤੇ ਜਿਹੜੀ ਬੱਸੀ ਮੋਰਿੰਡਾ ਰੋਡ ਹੈ, ਇਹਦੇ ਕੋਲ ਨਾਕਾ ਲਗਾਇਆ ਗਿਆ ਸੀ SHO police station Bassi Pathana ਵੱਲੋਂ। ਤੇ ਇਸੇ ਨਾਕਾਬੰਦੀ ਦੇ ਦੌਰਾਨ ਸਾਨੂੰ ਰਿਕਵਰੀ ਹੋਈ ਹੈ ਅਫੀਮ 4.5 ਕਿੱਲੋ। ਇਹ ਦੋਸ਼ੀ ਨਾਜਰ ਸਿੰਘ ਪੁੱਤਰ ਮਹਿੰਦਰ ਸਿੰਘ, ਪਿੰਡ ਬਿਲਾਸਪੁਰ, ਇਹ ਸਕੂਟੀ ਤੇ ਜਾ ਰਿਹਾ ਸੀ। ਇਹਨੂੰ ਨਾਕਾਬੰਦੀ ਦੇ ਦੌਰਾਨ ਰੋਕਿਆ ਗਿਆ ਤੇ ਇਹਦੀ ਸਕੂਟੀ ਦੇ ਵਿੱਚੋਂ ਸਾਨੂੰ ਅਫੀਮ ਦੀ ਬਰਾਮਦਗੀ ਹੋਈ ਹੈ। ਇਸ ਤੋਂ ਬਾਅਦ ਇਹਦੇ ਫਰਦ ਇੰਕਸ਼ਾਫ ਦੇ ਉੱਤੇ ਲਾਹਣ ਬਰਾਮਦ ਕੀਤੀ ਹੈ ਅਸੀਂ 760 ਲੀਟਰ। ਤੇ ਇਸ ਤੋਂ ਇਲਾਵਾ ਇਹਦੀ ਬੈਕਵਰਡ ਫਾਰਵਰਡ ਲਿੰਕੇਜ ਅਸੀਂ ਹਜੇ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਉਂਦਾ ਹੈ ਤੇ ਕਿਹਨੂੰ ਅੱਗੇ ਸੇਲ ਕਰਦਾ ਹੈ।
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
3 ਦਿਨ ਦਾ ਰਿਮਾਂਡ ਮਿਲਿਆ ਜੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਜੀ, ਇਹਦੇ ਤੇ ਪਹਿਲਾਂ ਪੰਜ ਮੁਕੱਦਮੇ ਦਰਜ ਨੇ ਜੀ, NDPS ਦੇ ਮੁਕੱਦਮੇ ਨੇ ਸਾਡੇ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।